ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi, civics ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਕਹਾਣੀਕਾਰ, ਕਹਾਣੀਕਾਰ ਨੇ Principal Sujaan Singh, ETT paper 1 master cadre ਪ੍ਰੀਖਿਆਵਾਂ ਵਿੱਚ ਪੁੱਛੇ ਗਏ ਜਾਂ ਪੁੱਛੇ ਜਾਣ ਵਾਲੇ ਮਹੱਤਵਪੂਰਨ ਪ੍ਰਸ਼ਨ ਹਨ, ਖਾਸ ਤੌਰ ਤੇ 5994 ETT paper 1 ਵਾਲਿਆਂ ਲਈ। ਪ੍ਰਿੰਸੀਪਲ ਸੁਜਾਨ ਸਿੰਘ ਦਾ ਜੀਵਨ ਕਾਲ ਹੈ ਜੀ 1909 ਈਸਵੀ ਤੋਂ 1993 ਈਸਵੀ। ਜਨਮ ਹੋਇਆ ਉਹਨਾਂ ਦਾ 29 ਜੁਲਾਈ 1909 ਈਸਵੀ ਨੂੰ ਤੇ ਜਨਮ ਸਥਾਨ ਹੈ ਜੀ ਡੇਰਾ ਬਾਬਾ ਨਾਨਕ, ਅੰਮ੍ਰਿਤਸਰ। ਇੰਪੋਰਟੈਂਟ ਹੈ ਜੀ ਜੀਵਨ ਕਾਲ 1909 ਤੋਂ 1993 ਈਸਵੀ, ਜਨਮ ਤੇ ਜਨਮ ਸਥਾਨ ਇੰਪੋਰਟੈਂਟ ਕੁਐਸਚਨ ਸੀ। ਪਿਤਾ ਜੀ ਦਾ ਨਾਂ ਸੀ ਸਰਦਾਰ ਹਾਕਮ ਸਿੰਘ ਤੇ ਮਾਤਾ ਜੀ ਦਾ ਨਾਂ ਸੀ ਸ਼੍ਰੀਮਤੀ ਜਮਨਾ ਦੇਵੀ। ਜੇਕਰ ਅਜੇ ਵੀ ਤੁਸੀਂ ਮੇਰਾ ਚੈਨਲ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਥੋੜ੍ਹੇ ਸਮੇਂ ਦੇ ਵਿੱਚ ਜ਼ਿਆਦਾ ਪ੍ਰਸ਼ਨ ਜਿਹੜੇ ਮੈਂ ਤੁਹਾਨੂੰ ਜ਼ਿਆਦਾ ਗਿਆਨ ਦੇਣ ਦੀ ਕੋਸ਼ਿਸ਼ ਕਰ ਰਹੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਿੱਦਿਆ ਸਨਾਤਨ ਧਰਮ ਹਾਈ ਸਕੂਲ ਅੰਮ੍ਰਿਤਸਰ ਤੋਂ ਉਹਨਾਂ ਨੇ ਮੈਟ੍ਰਿਕ ਕੀਤੀ। ਹਿੰਦੂ ਸਭਾ ਕਾਲਜ ਤੋਂ FA ਤੇ 1956 ਈਸਵੀ ਵਿੱਚ ਉਹਨਾਂ ਨੇ MA Punjabi ਕੀਤੀ। ਵਿੱਦਿਆ ਜਿਹੜੀ ਹਾਸਲ ਕੀਤੀ ਉਹਨਾਂ ਨੇ ਅਲੱਗ-ਅਲੱਗ ਜਗ੍ਹਾ ਤੋਂ, ਇਸ ਦੇ ਨਾਂ ਤੁਸੀਂ ਯਾਦ ਰੱਖਣੇ ਨੇ। ਮੈਟ੍ਰਿਕ ਉਹਨਾਂ ਨੇ ਅੰਮ੍ਰਿਤਸਰ ਸਨਾਤਨ ਧਰਮ ਹਾਈ ਸਕੂਲ ਤੋਂ ਕੀਤੀ, FA Hindu college ਤੋਂ ਕੀਤੀ ਤੇ ਨੌਕਰੀਆਂ ਕਿਹੜੀਆਂ-ਕਿਹੜੀਆਂ ਕੀਤੀਆਂ ਉਹਨਾਂ ਨੇ? 1940-42 ਵਿੱਚ ਖਾਲਸਾ ਹਾਈ ਸਕੂਲ ਕੋਇਟੇ ਪਾਕਿਸਤਾਨ ਵਿੱਚ ਪੰਜਾਬੀ ਦੇ ਅਧਿਆਪਕ ਰਹੇ। 1954 ਈਸਵੀ ਵਿੱਚ ਜਨਤਾ ਹਾਈ ਸਕੂਲ ਭਕਨਾ ਅੰਮ੍ਰਿਤਸਰ ਦੇ ਹੈੱਡਮਾਸਟਰ ਰਹੇ। ਨੌਕਰੀ ਉਹਨਾਂ ਨੇ ਕਿੱਥੇ-ਕਿੱਥੇ ਕਿਹੜੇ-ਕਿਹੜੇ ਸਮੇਂ 'ਚ ਕੀਤੀ ਹੈ, ਸੰਨ ਦਿੱਤੇ ਗਏ ਨੇ, ਹਰ ਇੱਕ ਚੀਜ਼ ਦੇ ਸੰਨ ਤੁਸੀਂ ਯਾਦ ਰੱਖਣੇ ਨੇ। ਜਨਮ, ਜਨਮ ਸਥਾਨ, ਮਾਤਾ ਪਿਤਾ ਤੇ ਵਿੱਦਿਆ ਉਹਨਾਂ ਨੇ ਕਿੱਥੋਂ ਕਿੱਥੋਂ ਹਾਸਲ ਕੀਤੀ, ਨੌਕਰੀ ਕਿੱਥੇ ਕਿੱਥੇ ਕੀਤੀ। 1958 ਈਸਵੀ ਵਿੱਚ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਦੇ ਵਿਖੇ ਪ੍ਰੋਫੈਸਰ ਨਿਯੁਕਤ ਹੋਏ। 1970 ਈਸਵੀ ਵਿੱਚ ਗੁਰੂ ਨਾਨਕ ਕਾਲਜ ਗੁਰਦਾਸਪੁਰ ਦੇ ਉਹ ਪ੍ਰਿੰਸੀਪਲ ਰਹੇ।
ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਦੇ ਪ੍ਰੋਫੈਸਰ 1958 'ਚ ਤੇ 1970 'ਚ ਗੁਰੂ ਨਾਨਕ ਕਾਲਜ ਗੁਰਦਾਸਪੁਰ ਦੇ ਪ੍ਰਿੰਸੀਪਲ ਰਹੇ। ਇੱਕ ਪਾਸੇ ਸੰਨ ਤੇ ਇੱਕ ਪਾਸੇ ਨੌਕਰੀਆਂ ਲਿਖ ਲਓ। 1974 ਈਸਵੀ ਵਿੱਚ ਪ੍ਰਿੰਸੀਪਲ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ। ਭਾਵ 1974 ਈਸਵੀ ਦੇ ਵਿੱਚ ਉਹ ਪ੍ਰਿੰਸੀਪਲ ਦੇ ਅਹੁਦੇ ਤੋਂ ਜਿਹੜੇ ਹੈ ਸੇਵਾ ਮੁਕਤ, ਭਾਵ ਰਿਟਾਇਰਡ ਹੋ ਗਏ। ਮਹੱਤਵਪੂਰਨ ਪ੍ਰਸ਼ਨ ਨੇ, ਜਿੰਨੇ ਵੀ ਮੈਂ ਪ੍ਰਸ਼ਨ ਕਰਵਾਵਾਂਗੀ ਉਹ ਸਾਰੇ ਮਹੱਤਵਪੂਰਨ ਹੋਣਗੇ ਔਰ ਬੜੀ ਮਿਹਨਤ ਤੇ ਕੋਸ਼ਿਸ਼ ਕਰਕੇ ਤੁਹਾਨੂੰ ਜਿਹੜੇ ਹੈ ਇਹ ਪ੍ਰਸ਼ਨ ਦਿੱਤੇ ਜਾ ਰਹੇ ਨੇ। ਰਚਨਾਵਾਂ: ਦੁੱਖ ਸੁੱਖ ਪਹਿਲਾ ਕਹਾਣੀ ਸੰਗ੍ਰਹਿ ਹੈ 1941 ਈਸਵੀ ਵਿੱਚ, ਦੁੱਖ ਸੁੱਖ ਤੋਂ ਪਿੱਛੋਂ 1946 ਈਸਵੀ, ਨਰਕਾਂ ਦੇ ਦੇਵਤੇ 1952 ਈਸਵੀ। ਹਰ ਕਹਾਣੀਕਾਰ ਵਾਰਤਕਾਰ ਦੀ ਜਿਹੜੀ ਹੈ ਰਚਨਾ ਤੇ ਰਚਨਾ ਦਾ ਸਾਲ ਜ਼ਰੂਰ ਪੁੱਛਿਆ ਜਾਂਦਾ ਹੈ। ਇੱਕ ਪਾਸੇ ਰਚਨਾ, ਇੱਕ ਪਾਸੇ ਸਾਲ ਲਿਖ ਕੇ ਇਸ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੋ। ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਉਹਨਾਂ ਦਾ 1941 ਈਸਵੀ ਵਿੱਚ ਦੁੱਖ ਸੁੱਖ ਜਿਹੜਾ ਹੈ ਉਹ ਛਪਿਆ ਸੀ। ਨਵਾਂ ਰੰਗ 1955 ਈਸਵੀ, ਮਨੁੱਖ ਤੇ ਪਸ਼ੂ 1958 ਈਸਵੀ, ਸਭ ਰੰਗ 1962 ਈਸਵੀ। ਸਭ ਰੰਗ 1962 ਈਸਵੀ ਦੇ ਵਿੱਚ ਜਿਹੜਾ ਹੈ ਉਹ ਪ੍ਰਕਾਸ਼ਿਤ ਹੋਇਆ ਜੀ। ਕਿਤਾਬਾਂ ਤੇ ਉਹਨਾਂ ਦੇ ਸੰਨ, ਇੱਕ ਪਾਸੇ ਕਿਤਾਬ ਦਾ ਨਾਂ, ਕਹਾਣੀ ਸੰਗ੍ਰਹਿ ਦਾ ਨਾਂ, ਇੱਕ ਪਾਸੇ ਸੰਨ। ਕਦੀ ਕਿਤਾਬ ਕਹਾਣੀ ਸੰਗ੍ਰਹਿ ਦਾ ਨਾਂ ਪੜ੍ਹ ਲਓ, ਕਦੀ ਸੰਨ, ਕਦੀ ਸੰਨ ਤੇ ਕਦੀ ਕਹਾਣੀ ਸੰਗ੍ਰਹਿ। ਸਵਾਲ ਜਵਾਬ 1962 ਈਸਵੀ ਵਿੱਚ, ਡੇਢ ਆਦਮੀ 1958 ਈਸਵੀ ਵਿੱਚ, ਸ਼ਹਿਰ ਤੇ ਗਰਾਂ ਜਿਹੜਾ ਹੈ 1985 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਸੋ ਇਹ ਸਨ ਉਹਨਾਂ ਦੀਆਂ ਰਚਨਾਵਾਂ। ਪ੍ਰਿੰਸੀਪਲ ਸੁਜਾਨ ਸਿੰਘ ਦੀਆਂ ਰਚਨਾਵਾਂ, ਪਹਿਲੀ ਰਚਨਾ ਕਿਹੜੀ ਸੀ? ਬੜਾ ਮਹੱਤਵਪੂਰਨ ਪ੍ਰਸ਼ਨ ਹੁੰਦਾ ਹੈ, ਇਹ ਤੁਸੀਂ ਯਾਦ ਰੱਖਣਾ ਹੈ। ਔਰ ਇਸ ਤੋਂ ਇਲਾਵਾ ਜਿੰਨੀਆਂ ਵੀ ਕਹਾਣੀ ਸੰਗ੍ਰਹਿ ਮੈਂ ਤੁਹਾਨੂੰ ਦਿੱਤੇ ਨੇ, ਇੱਕ ਪਾਸੇ ਕਹਾਣੀ ਸੰਗ੍ਰਹਿ ਤੇ ਇੱਕ ਪਾਸੇ ਸਾਲ ਲਿਖ ਕੇ ਉਹਨਾਂ ਨੂੰ ਯਾਦ ਕਰੋ। ਸੁਜਾਨ ਸਿੰਘ ਦੀਆਂ ਕਹਾਣੀਆਂ ਵਿੱਚ ਸਮਾਜਵਾਦੀ ਯਥਾਰਥਵਾਦ ਦਾ ਰੰਗ ਗੂੜ੍ਹਾ ਰਿਹਾ ਹੈ। ਸਮਾਜਵਾਦੀ ਯਥਾਰਥਵਾਦ ਮੀਨ ਸੱਚਾਈ ਨੂੰ ਉਹਨਾਂ ਨੇ ਪੇਸ਼ ਕੀਤਾ ਹੈ। ਸੁਜਾਨ ਸਿੰਘ ਕਲਾ ਸਮਾਜ ਲਈ ਦੇ ਸਿਧਾਂਤ ਦਾ ਸਮਰਥਕ ਸੀ। ਸੁਜਾਨ ਸਿੰਘ ਕਲਾ ਸਮਾਜ ਲਈ ਇਸ ਸਿਧਾਂਤ ਨੂੰ ਉਸਨੇ ਅਪਣਾਇਆ ਸੀ, ਉਸ ਦਾ ਸਮਰਥਕ ਸੀ ਤੇ ਆਪਣੀਆਂ ਕਹਾਣੀਆਂ ਵਿੱਚ ਇਸ ਦੇ ਆਧਾਰ ਤੇ ਉਸਨੇ ਕਹਾਣੀਆਂ ਲਿਖੀਆਂ। ਸੁਜਾਨ ਸਿੰਘ ਚੇਤਨ ਕਹਾਣੀਕਾਰ ਸੀ। ਸੁਜਾਨ ਸਿੰਘ ਨੇ ਆਪਣੀਆਂ ਕਹਾਣੀਆਂ ਵਿੱਚ ਮਜ਼ਦੂਰਾਂ, ਕਾਮਿਆਂ ਅਤੇ ਇਸਤਰੀਆਂ ਦੀਆਂ ਸਮੱਸਿਆਵਾਂ ਨੂੰ ਵਿਸ਼ੇਸ਼ ਤੌਰ ਤੇ ਰੂਪਮਾਨ ਭਾਵ ਬਿਆਨ ਕੀਤਾ ਹੈ। ਮਜ਼ਦੂਰ, ਕਾਮੇ ਤੇ ਇਸਤਰੀ, ਇਹਨਾਂ ਨੂੰ ਜ਼ਿੰਦਗੀ 'ਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਇਹ ਸਮੱਸਿਆਵਾਂ ਨੂੰ ਯਥਾਰਥ ਤੌਰ ਤੇ ਉਸ ਨੇ ਆਪਣੀਆਂ ਕਹਾਣੀਆਂ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪੇਸ਼ ਕੀਤਾ ਹੈ।
ਇੰਪੋਰਟੈਂਟ ਪ੍ਰਸ਼ਨ ਨੇ ਜੀ ਸਾਰੇ। ਸੁਜਾਨ ਸਿੰਘ ਆਪਣੀਆਂ ਰਚਨਾਵਾਂ ਵਿੱਚ ਉਤਸੁਕਤਾ ਤੇ ਲਟਕਾ ਬਣਾਈ ਰੱਖਦਾ ਹੈ। ਕਿਉਰਿਓਸਿਟੀ, ਉਤਸੁਕਤਾ ਬਣੀ ਰਹਿੰਦੀ ਹੈ ਕਹਾਣੀਆਂ ਦੇ ਵਿੱਚ ਕਿ ਅੱਗੇ ਕੀ ਹੋਏਗਾ, ਅੱਗੇ ਕੀ ਹੋਏਗਾ। ਇਸ ਉਤਸੁਕਤਾ ਵਿੱਚ ਪਾਠਕ ਜਿਹੜਾ ਹੈ ਸੁਜਾਨ ਸਿੰਘ ਦੀ ਕਹਾਣੀ ਪੂਰੀ ਪੜ੍ਹ ਲੈਂਦਾ ਹੈ। ਸੋ ਉਤਸੁਕਤਾ ਤੇ ਲਟਕਾ ਉਸ ਦੀਆਂ ਕਹਾਣੀਆਂ ਦੇ ਵਿਸ਼ੇਸ਼ ਗੁਣ ਹਨ। ਸੁਜਾਨ ਸਿੰਘ ਦੀਆਂ ਕਹਾਣੀਆਂ ਵਿੱਚ ਤਿੰਨ ਤਰ੍ਹਾਂ ਦੇ ਪਾਤਰ ਨੇ। ਸਾਰੀਆਂ ਕਹਾਣੀਆਂ 'ਚ ਉਹਨਾਂ ਨੇ ਤਿੰਨ ਤਰ੍ਹਾਂ ਦੇ ਪਾਤਰ ਲਏ ਨੇ। ਕਿਹੜੇ ਕਿਹੜੇ ਨੇ? ਗਰੀਬ ਤੇ ਸ਼ੋਸ਼ਣ ਦਾ ਸ਼ਿਕਾਰ, ਜਿਵੇਂ ਮਜ਼ਦੂਰ, ਸੱਤਾਧਾਰੀ ਤੇ ਪੂੰਜੀਪਤੀ ਵਰਗ, ਚੇਤੰਨ ਪਾਤਰ ਜੋ ਲੋਕ ਸੱਤਾਧਾਰੀ ਤੇ ਪੂੰਜੀਪਤੀ ਵਰਗ ਦੇ ਵਿਰੁੱਧ ਵਿਦਰੋਹ ਕਰਦੇ ਹਨ, ਭਾਵ ਮਾਰਕਸਵਾਦ ਵਿਚਾਰਾਂ ਵਾਲੇ ਪਾਤਰ ਜੋ ਆਪਣੇ ਹੱਕ ਦੇ ਲਈ ਸੱਤਾਧਾਰੀ ਤੇ ਪੂੰਜੀਪਤੀ ਵਰਗ ਦੇ ਵਿਰੁੱਧ ਵਿਦਰੋਹ ਕਰਦੇ ਹਨ। ਸੋ ਦੀਆਂ ਕਹਾਣੀਆਂ ਵਿੱਚ ਤਿੰਨ ਤਰ੍ਹਾਂ ਦੇ ਪਾਤਰ ਜਿਹੜੇ ਨੇ ਉਹ ਪੇਸ਼ ਕੀਤੇ ਗਏ ਨੇ। ਸੁਜਾਨ ਸਿੰਘ ਦੀ ਸ਼ੈਲੀ ਬੜੀ ਕਾਟਵੀਂ ਤੇ ਵਿਅੰਗਾਤਮਕ ਹੈ। ਸੁਜਾਨ ਸਿੰਘ ਸੂਤਰਬੱਧ ਸ਼ੈਲੀ ਦਾ ਇੱਕ ਸਮਰਥਕ ਕਹਾਣੀਕਾਰ ਹੈ। ਸ਼ੈਲੀ, ਕਹਾਣੀ ਕਹਿਣ ਦਾ ਢੰਗ, ਕਿਸੇ ਵੀ ਰਚਨਾ ਨੂੰ ਕਿਵੇਂ ਲਿਖਿਆ ਜਾਂਦਾ ਹੈ, ਇਸ ਸ਼ੈਲੀ ਤੋਂ ਹੀ ਕਿਸੇ ਕਹਾਣੀਕਾਰ ਦੀ, ਕਿਸੇ ਕਵੀ ਜਾਂ ਵਾਰਤਕਾਰ ਦੀ ਪਹਿਚਾਣ ਹੁੰਦੀ ਹੈ। ਸੋ ਇਹਨਾਂ ਦੀ ਜਿਹੜੀ ਸ਼ੈਲੀ ਸੀ ਕਾਟਵੀਂ ਤੇ ਵਿਅੰਗਾਤਮਕ ਸ਼ੈਲੀ ਹੈ। ਇੰਪੋਰਟੈਂਟ ਕੁਐਸਚਨ ਹੈ ਜੀ। ਸੁਜਾਨ ਸਿੰਘ ਪਲਾਟ ਨੂੰ ਕਹਾਣੀ ਦੀ ਜਿੰਦ ਜਾਨ ਮੰਨਦੇ ਹਨ, ਜਿੰਦ ਜਾਨ ਮੰਨਦੇ ਹਨ। ਸੁਜਾਨ ਸਿੰਘ ਦੀ ਪੁਸਤਕ ਸ਼ਹਿਰ ਤੇ ਗਰਾਂ ਨੂੰ 1986 ਈਸਵੀ ਵਿੱਚ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ। 1985 ਵਿੱਚ ਸ਼ਹਿਰ ਤੇ ਗਰਾਂ ਲਿਖੀ ਗਈ ਤੇ 1986 ਵਿੱਚ ਭਾਰਤ ਸਰਕਾਰ ਦੇ ਵੱਲੋਂ ਸਾਹਿਤ ਅਕੈਡਮੀ ਪੁਰਸਕਾਰ ਉਸ ਨੂੰ ਪ੍ਰਾਪਤ ਹੋਇਆ। ਪਲਾਟ ਕੀ ਹੁੰਦਾ ਹੈ? ਕਹਾਣੀਆਂ ਨੂੰ ਗੁੰਦਣਾ, ਗੋਂਦ ਵੀ ਕਹਿੰਦੇ ਇਹਨੂੰ, ਕਿ ਘਟਨਾਵਾਂ ਕਿਵੇਂ ਗੁੰਦੀਆਂ ਜਾਂਦੀਆਂ ਨੇ, ਕਿਵੇਂ ਜਿਹੜੀਆਂ ਉਹ ਪੇਸ਼ ਕੀਤੀਆਂ ਜਾਂਦੀਆਂ ਨੇ। ਸੁਜਾਨ ਸਿੰਘ ਦੀ ਵਿਚਾਰਧਾਰਾ ਕਿਹੜੀ ਸੀ ਜੀ? ਸਮਾਜਵਾਦੀ ਤੇ ਮਾਰਕਸਵਾਦੀ। ਸੁਜਾਨ ਸਿੰਘ ਦਾ ਬਚਪਨ ਉਸਦੇ ਨਾਨਾ ਨਾਨੀ ਕੋਲ ਕਲਕੱਤੇ ਵਿਖੇ ਬੀਤਿਆ। ਵਿਚਾਰਧਾਰਾ ਉਹ ਕਿਹੜੀ? ਜਿਵੇਂ ਆਪਾਂ ਪਿੱਛੇ ਕੀਤਾ ਹੈ ਕਿ ਉਸਨੇ ਤਿੰਨ ਤਰ੍ਹਾਂ ਦੇ ਪਾਤਰ ਲਏ ਨੇ, ਮਜ਼ਦੂਰ ਹੋ ਗਏ, ਪੂੰਜੀਪਤੀ ਹੋ ਗਏ ਤੇ ਇਹ ਇੱਕ ਵਿਦਰੋਹੀ ਪਾਤਰ ਜਿਹੜੇ ਕਿ ਆਪਣੇ ਹੱਕ ਦੇ ਲਈ ਪੂੰਜੀਪਤੀਆਂ ਦੇ ਵਿਰੁੱਧ ਵਿਦਰੋਹ ਕਰਦੇ ਨੇ। ਸੋ ਉਸ ਦੀ ਵਿਚਾਰਧਾਰਾ ਸਮਾਜਵਾਦੀ ਤੇ ਮਾਰਕਸਵਾਦੀ ਸੀ। ਇੰਪੋਰਟੈਂਟ ਕੁਐਸਚਨ ਹੈ ਜੀ। ਸੁਜਾਨ ਸਿੰਘ ਦੀਆਂ ਕਹਾਣੀਆਂ ਦੇ ਸਿਰਲੇਖ ਬੜੇ ਢੁਕਵੇਂ ਹਨ। ਅਰਥ ਭਰਪੂਰ ਸਿਰਲੇਖ ਤੇ ਵਿਅੰਗ ਕਹਾਣੀ ਦੇ ਪ੍ਰਮੁੱਖ ਗੁਣ ਹਨ। ਜਿੰਨੇ ਵੀ ਸਿਰਲੇਖ ਲਏ ਨੇ ਉਹਨਾਂ ਦਾ ਕੋਈ ਨਾ ਕੋਈ ਅਰਥ ਹੈ। ਢੁਕਵੇਂ ਸਿਰਲੇਖ ਨੇ, ਕਹਾਣੀ ਤੇ ਢੁਕਵੇਂ ਨੇ, ਤੇ ਸਿਰਲੇਖਾਂ ਤੋਂ ਹੀ ਉਸ ਦੀ ਕਹਾਣੀ, ਪਾਠਕ ਜਿਹੜਾ ਹੈ ਉਸ ਦੀ ਕਹਾਣੀ ਪੜ੍ਹਨ ਲਈ ਉਤਸੁਕ ਹੋ ਜਾਂਦਾ ਹੈ। ਸੋ ਅਰਥ ਭਰਪੂਰ ਸਿਰਲੇਖ ਤੇ ਵਿਅੰਗ ਉਸ ਦੀ ਕਹਾਣੀ ਦੇ ਪ੍ਰਮੁੱਖ ਗੁਣ ਹਨ।
ਸੁਜਾਨ ਸਿੰਘ ਦੀ ਕਹਾਣੀ ਰਚਨਾ ਨੂੰ ਤਿੰਨ ਪੜਾਵਾਂ ਵਿੱਚ ਵੰਡਿਆ ਜਾ ਸਕਦਾ ਹੈ ਤੇ ਸੁਜਾਨ ਸਿੰਘ ਦੀ ਮੌਤ 1993 ਈਸਵੀ ਵਿੱਚ ਹੋਈ। ਸੁਜਾਨ ਸਿੰਘ ਦੀ ਜਿਹੜੀ ਮੌਤ ਹੈ, ਉਹ 1993 ਈਸਵੀ ਦੇ ਵਿੱਚ ਹੋਈ ਤੇ ਉਸ ਦੀਆਂ ਕਹਾਣੀ ਰਚਨਾ ਨੂੰ ਅਸੀਂ ਤਿੰਨ ਪੜਾਵਾਂ ਵਿੱਚ ਵੰਡ ਸਕਦੇ ਹਾਂ। ਇੰਪੋਰਟੈਂਟ ਕੁਐਸਚਨ ਹੈ ਜੀ। ਅੱਗੇ ਦੇਖਦੇ ਹਾਂ ਕਿ ਸੁਜਾਨ ਸਿੰਘ ਦਾ ਸੰਬੰਧ ਕਿਸ ਜ਼ਿਲ੍ਹੇ ਨਾਲ ਸੀ। ਸੁਜਾਨ ਸਿੰਘ ਦਾ ਸੰਬੰਧ ਜਿਹੜਾ ਹੈ, ਉਹ ਗੁਰਦਾਸਪੁਰ ਜ਼ਿਲ੍ਹੇ ਨਾਲ ਸੀ। ਬੜਾ ਹੀ ਇੰਪੋਰਟੈਂਟ ਕੁਐਸਚਨ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰਿੰਸੀਪਲ ਸੁਜਾਨ ਸਿੰਘ ਦੇ ਬਾਰੇ ਮਹੱਤਵਪੂਰਨ ਜਾਣਕਾਰੀ ਦਿੱਤੀ, ਜਿਸ ਦੇ ਵਿੱਚ ਉਸ ਦਾ ਜਨਮ, ਜਨਮ ਸਥਾਨ, ਮਾਤਾ ਪਿਤਾ ਤੇ ਰਚਨਾਵਾਂ ਤੇ ਕਿਹੜੀ ਰਚਨਾ ਤੇ ਉਸ ਨੂੰ ਕਦੋਂ ਜਿਹੜਾ ਹੈ ਪੁਰਸਕਾਰ ਪ੍ਰਾਪਤ ਹੋਇਆ। ਬੜੇ ਮਹੱਤਵਪੂਰਨ ਪ੍ਰਸ਼ਨ ਨੇ। ਇਹਨਾਂ ਪ੍ਰਸ਼ਨਾਂ ਨੂੰ ਤੁਸੀਂ ਆਪਣੀ ਕਾਪੀ ਤੇ ਨੋਟ ਕਰਨਾ ਹੈ ਤੇ ਜਿਹੜਾ ਹੈ ਉਹ ਯਾਦ ਕਰਨਾ ਹੈ। ਜੇਕਰ ਤੁਸੀਂ ਹਜੇ ਵੀ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। General knowledge, current affair, Punjabi civics ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਇਸ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰਕੇ ਆਪਣੇ ਪੇਪਰ ਦੀ ਤਿਆਰੀ ਕਰੋ। ਧੰਨਵਾਦ।